ਅਸਲਾਮ ਅਲੈਕੁਮ, ਨਵੀਂ ਵੀਡੀਓ 'ਚ welcome. ਅੱਜ ਦੀ ਵੀਡੀਓ ਜੀ SMTV ਦੀ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ, ਜਿਹੜੇ ਐਕਸ CM ਰਹੇ ਨੇ ਚੜ੍ਹਦੇ ਪੰਜਾਬ ਦੇ, ਫਲੱਡ ਤੋਂ ਰਿਲੇਟਡ ਗੱਲ ਕਰ ਰਹੇ ਨੇ ਕਿ ਕਿੰਨੇ ਏਰੀਏ 'ਚ ਕਿੰਨਾ ਨੁਕਸਾਨ ਹੋਇਆ ਹੈ, ਫਲੱਡ ਨੇ ਕੀ ਕੀ ਨੁਕਸਾਨਾਤ ਕੀਤੇ ਨੇ।
ਬਿਲਕੁਲ।
ਉਸ ਹਵਾਲੇ ਨਾਲ SMTV ਨਾਲ ਗੱਲ ਕਰਦੇ ਪਏ ਨੇ। ਚੱਲ ਕੇ ਆਪਾਂ ਵੀਡੀਓ ਵੇਖਦੇ ਹਾਂ।
ਚਲੋ, ਐਕਸ ਮਿਨਿਸਟਰ ਤੇ ਸਾਹਮਣੇ ਆਏ ਹੈ।
ਐਕਸ CM।
ਸੁਖਬੀਰ ਸਿੰਘ Badal Pathankot ਇਲਾਕੇ ਦੇ ਵਿੱਚ ਦੌਰੇ ਤੇ ਨੇ ਪੂਰੇ ਪੰਜਾਬ ਦੇ ਸਮੇਤ।
ਹਾਂ, ਐਕਸ
ਸੁਖਬੀਰ ਜੀ, ਤੁਹਾਡੀ ਹਾਲਾਤਾਂ ਨੂੰ ਲੈ ਕੇ ਆਬਜ਼ਰਵੇਸ਼ਨ ਕੀ ਹੈ?
ਦੇਖੋ, ਹਾਲਾਤ ਬੜੇ ਸੀਰੀਅਸ ਹੈ। ਆ ਰਾਵੀ ਦਰਿਆ ਹੈ। ਦੇਖੋ, ਇੱਥੋਂ ਆ ਸਾਰਾ ਜਿੱਥੇ ਆਪਾਂ ਖੜੇ ਆ, ਇੱਥੇ 100 ਦੁਕਾਨਾਂ ਸੀ। ਇਸ ਇਲਾਕੇ ਦਾ ਸਭ ਤੋਂ ਮੇਨ ਮਾਰਕੀਟ ਆ ਸੀ, ਸਾਰੀ ਰੁੜ ਗਈ। ਲੋਕਾਂ ਦੇ ਮਕਾਨ ਰੁੜ ਗਏ, ਮਸਜਿਦ ਰੁੜ ਗਈ, ਜਿਹੜੇ ਗੁੱਜਰ ਭਾਈਚਾਰਾ ਸੀ ਉਹਨਾਂ ਦੇ ਡੇਰੇ ਰੁੜ ਗਏ ਤੇ ਵਿਚਾਰੇ ਆਪਣੇ ਘਰਾਂ 'ਚ ਰਹਿ ਰਹੇ ਆ। ਬਹੁਤ ਇਲਾਕਿਆਂ ਦੇ ਇੱਥੇ ਜ਼ਮੀਨਾਂ 'ਚ ਪਾਣੀ ਖੜਾ ਹੈ। ਇਕੱਲੇ ਇੱਥੇ ਨਹੀਂ, ਹੁਣ ਆਹ ਸਾਰੀ ਕਹਾਣੀ ਸਾਰੇ ਮਾਝੇ ਦੀ ਹੈ ਤੇ ਦੁਆਬੇ ਦੇ ਕਈ ਇਲਾਕੇ ਤੇ ਆਪਣੇ ਮਾਲਵੇ ਸਾਈਡ ਦੀ ਹੈ, ਕਿਉਂਕਿ ਐਡਾ ਭਾਰੀ ਨੁਕਸਾਨ ਹੋਇਆ ਹੈ, ਬੜਾ ਦੁੱਖ ਲੱਗਦਾ ਜੋ ਦੇਖ ਕੇ ਲੋਕਾਂ ਦੀ ਸਥਿਤੀ।
ਪਰ ਤੁਸੀਂ ਸਰਕਾਰ 'ਚ ਹੈ ਨਹੀਂ, ਇੰਨੇ ਪ੍ਰੋਮਿਸਸ ਕਰ ਰਹੇ ਹੋ। ਤੁਸੀਂ ਕੱਲ ਕਿਹਾ ਕਿ ਸੀਮੈਂਟ ਵਾਲੇ ਬੰਨ ਬਣਾ ਦਿਆਂਗੇ, ਕਿਵੇਂ ਕਰੋਗੇ?
100% ਕੋਈ ਪ੍ਰੋਬਲਮ ਨਹੀਂ ਹੈ। ਆਹ ਬਿਮਾਰੀ ਹਰ ਸਾਲ ਆਉਂਦੀ ਹੈ, ਇਹਦਾ ਪੱਕਾ ਇਲਾਜ ਕਰਨ ਦੀ ਲੋੜ ਹੈ। ਦੇਖੋ, ਮੈਂ ਜੋ ਵੀ ਕਮਿਟਮੈਂਟ ਕਰਦਾ, ਤੁਹਾਨੂੰ ਪਤਾ ਹੈ, ਮੈਂ ਪੂਰੀ ਕਰਦਾ। ਜੇ ਮੈਂ ਸੜਕਾਂ ਦਾ ਜਾਲ ਬਾਰੇ ਕਿਹਾ ਸੀ, ਸੀਮੈਂਟ ਦੀ ਸੜਕਾਂ ਬਣਾਵਾਂਗੇ, ਲੋਕੀ ਕਹਿੰਦੇ ਕਿਵੇਂ ਬਣਨਗੀਆਂ, ਤੇ ਬਣਾ ਦਿੱਤੀਆਂ ਸਾਰੀਆਂ। ਜਦੋਂ ਮੈਂ ਬਿਜਲੀ ਦਾ ਕਿਹਾ ਸੀ, ਕਰਤਾ। ਹੁਣ ਪ੍ਰਾਇਰਟੀ ਸਾਡੀ ਸਰਕਾਰ ਦੀ ਉਹ 6-7 ਹਜ਼ਾਰ ਕਰੋੜ ਲੱਗਣਾ ਹੈ।
ਕੀ ਤੁਸੀਂ ਬੰਨ ਨੂੰ ਸੀਮੈਂਟਡ ਕਰਨ ਦਾ ਪਲਾਨ ਹੈ?
ਅੱਜ ਕੱਲ੍ਹ ਟੈਕਨੋਲੋਜੀ ਆ ਗਈ ਜਿਹੜੀ ਥਰੂ ਸ਼ੀਟ, ਸੀਮੈਂਟ ਸ਼ੀਟਸ ਨਾਲ ਇੱਕ 70 ਸਾਲ ਦੀ ਗਾਰੰਟੀ ਹੁੰਦੀ ਉਹਨਾਂ ਦੀ।
ਜੀ।
ਨਿਊ ਟੈਕਨੋਲੋਜੀ ਨਾਲ ਇੱਕ ਸਾਈਡ ਤੋਂ ਜਿਵੇਂ ਆਪਾਂ ਕਨਾਲ ਸਿਸਟਮ ਬਣਾਉਣੇ ਆ, ਸਾਰੇ ਬੰਦ ਅਸੀਂ ਉੱਚੋਂ ਤੱਕ ਅਸੀਂ ਪੂਰੇ ਕੰਕਰੀਟ ਦੇ ਸੀਮੈਂਟ ਦੇ ਬਣਾ ਦਿੰਦੇ ਆ।
ਡੀਜ਼ਲ ਤੇ ਕੈਸ਼ ਤੁਸੀਂ ਐ ਵੰਡ ਰਹੇ ਹੋ, ਕਿੰਨਾ ਵੰਡਿਆ? ਕੋਈ ਆਈਡੀਆ ਸਾਨੂੰ ਮਿਲ ਸਕਦਾ?
ਮੈਂ ਅੱਕ ਦੱਸਣ ਦੀ ਕੀ ਲੋੜ ਹੈ, ਅਸੀਂ ਤਾਂ ਸੇਵਾ ਤੇ ਲੱਗੇ ਆ, ਅਸੀਂ ਤਾਂ ਲੱਗਿਆ ਸੇਵਾ ਤੇ ਲੱਗਿਆ, ਕੋਈ ਇਹਦੇ ਕੋਈ ਗੱਲ ਹੈ। ਪਰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿਹਦਾ ਕੁਛ ਵੀ ਜਿੰਨਾ ਵੀ ਸਾਧਨ ਹੈ ਕਿਹਦੇ ਕੋਲੇ, ਮਦਦ ਕਰਨੀ ਚਾਹੀਦੀ ਹੈ।
ਅੱਛੀ ਗੱਲ ਹੈ।
ਪਰ ਮੈਨੂੰ ਦੁੱਖ ਇਸ ਗੱਲ ਦਾ ਹੈ, ਨਾ ਸੈਂਟਰ ਸਰਕਾਰ ਨੇ ਕੁਛ ਕੀਤਾ ਹੈ, ਨਾ ਸੂਬੇ ਦੀ ਸਰਕਾਰ ਕਰ ਰਹੀ ਹੈ। ਸਿਰ ਝੁਕਦਾ ਹੈ ਪੰਜਾਬੀਆਂ ਦੇ ਜਜ਼ਬੇ ਤੇ। ਦੇਖੋ, ਆ ਸਾਰਾ ਕੁਛ ਹੀ ਇੱਥੇ ਵੀ ਬੰਦ ਜਿਹੜਾ ਹੈ, ਆਪਣੇ ਕੌਮ ਨੇ ਲਾਇਆ ਹੈ। ਜਿੱਥੇ ਵੀ ਟੁੱਟੇ ਬੰਦ ਆਪਣੇ ਬੰਦੇ ਕਰ ਰਹੇ ਆ, ਆਪਣੇ ਕੋਲੋਂ ਪੈਸਾ ਲਾ ਕੇ। ਤੇ ਮੈਂ ਪੰਜਾਬ ਦੀ ਇੰਡਸਟਰੀ ਸੋ ਜਿਹੜੀ ਮੈਂ ਦੇਖੋ, ਲੋਕਾਂ ਨੇ ਜਾਨ ਤੋਂ ਨਾ ਪਰਵਾਹ ਨਾ ਕਰਦੇ ਹੋਏ ਸਾਰੇ ਆਪਣੇ ਕੋਲੋਂ ਸਾਧਨ ਜੋ ਕੁਝ ਵੀ ਸੀ, ਆ ਦੇਖੋ ਦਰਿਆ ਰੋਕ ਲਏ। ਜੇ ਬਾਈ ਚਾਂਸ ਆ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਸਾਰਿਆਂ ਨੇ ਭੱਜ ਭੁੱਜ ਜਾਣਾ ਸੀ।
ਜ਼ਮੀਨਾਂ ਰੁੜ ਗਈਆਂ, ਦੁਬਾਰਾ ਤਕਸੀਮ ਹੋਣਗੀਆਂ, 4-4 5-5 ਫੁੱਟ ਭਾਲ ਹੈ, ਗਾਰਾ ਹੈ, ਰੇਤਾ ਆ ਜਾਣਾ ਹੈ।
ਪੰਜਾਬੀਆਂ ਵਗੈਰਾ ਜਜ਼ਬਾ ਕਿੱਥੋਂ?
ਲੋਕਾਂ ਦੀ ਇਹ ਡਿਮਾਂਡ ਹੈ ਕਿ ਰੇਤਾ ਹੁਣ ਕਿਸਾਨਾਂ ਨੂੰ ਚੁੱਕਣ ਦਿੱਤਾ ਜਾਵੇ।
100% ਅਸੀਂ ਅੱਗੇ ਲੱਗਾਂਗੇ। ਜੇ ਸਰਕਾਰ ਰੋਕੂਗੀ, ਅਸੀਂ ਉਹਦਾ ਸਰਕਾਰ ਜਿੰਨੇ ਮਰਜ਼ੀ ਕਰ ਦੇਣ, ਮੇਰੇ ਤੇ ਕਰ ਲੈਣ।
ਪਰਚੇ ਕਰਨਗੇ ਉਹ ਕਿਸਾਨਾਂ ਤੇ? ਤੁਹਾਡੇ ਤੇ ਕਰ ਲੈਣ।
ਕਰ ਲੈਣ ਜਿੰਨੇ ਮਰਜ਼ੀ।
ਕੋਈ ਵੀ ਕਿਸਾਨ ਹੋਵੇ, ਰੇਤਾ ਚੱਕਦਾ, ਸੁਖਬੀਰ ਬਾਦਲ ਤੇ ਪਰਚਾ ਹੋਵੇ?
ਮੇਰੇ ਤੇ ਕਰ ਦੇ, ਕੋਈ ਫਰਕ ਨਹੀਂ।
Sure ਹੋ?
100%। ਮੈਂ ਤੈਨੂੰ ਅੱਜ ਦੱਸਾਂ, ਉਹਨਾਂ ਦੀ ਸਾਰਾ ਕੁਝ ਖਤਮ ਹੋ ਗਿਆ ਤੇ ਰੇਤਾ ਮੈਂ ਅੱਜ ਐਲਾਨ ਕਰਦਾ ਉਹਨਾਂ ਦੇ ਖੇਤਾਂ ਚੋਂ ਜ਼ਮੀਨ ਪੱਧਰੀ ਕਰਨ ਵਾਸਤੇ ਆ ਸੇਵਾ ਅਕਾਲੀ ਦਲ ਲਊਗਾ। ਅਕਾਲੀ ਦਲ ਆਪਣੇ
ਜੋ ਵੀ ਡੀਜ਼ਲ ਲੱਗੂਗਾ, ਜਿੰਨਾ ਵੀ ਟਰੈਕਟਰ ਚਾਹੀਦੇ ਆ।
ਜੋ ਵੀ ਟਰੈਕਟਰ ਚਾਹੀਦੇ, ਜਿੰਨੇ ਵੀ ਟਰੈਕਟਰ ਚਾਹੀਦੇ, ਜਿੰਨਾ ਵੀ ਡੀਜ਼ਲ ਲੱਗੂਗਾ, ਸਾਰੇ ਖੇਤਾਂ ਦੀ ਸੰਭਾਲ ਵਾਸਤੇ ਉਹ ਅਕਾਲੀ ਦਲ।
ਇੰਨੇ ਰਿਸੋਰਸਸ ਤੁਸੀਂ ਕਿੱਥੋਂ ਲਿਆਓਗੇ?
ਯਾਰ, ਸਿੱਖ ਕੌਮ ਕੋਲੇ ਰਿਸੋਰਸ ਦੀ ਕਰੀ ਹੈ, ਸਾਡੇ ਕੋਲੇ ਜੋ ਜਜ਼ਬਾ ਹੈ ਕੌਮ ਕੋਲੇ, ਲੋਕੀ ਤਾਂ ਤੁਸੀਂ ਦੇਖ ਲਓ, ਮੈਂ ਅੱਜ ਦੇਖ ਰਿਹਾ ਸੀ, ਮੈਂ ਅੱਜ ਬਠਿੰਡਿਓਂ ਚੱਲਿਆ, ਘੱਟ ਤੋਂ ਘੱਟ 100 ਟਰਾਲੀ ਰਾਤ ਲੈ ਕੇ ਆ ਰਹੀ ਸੀ, 100 ਟਰਾਲੀ। ਸਾਡਾ ਇੱਕ ਇੱਕ ਵਰਕਰ ਆਪਣੇ ਟਰੈਕਟਰ ਕੱਢਣ ਨੂੰ ਤਿਆਰ ਹੈ। ਸੋ ਅਸੀਂ ਬੜੇ ਸਾਇੰਟੀਫਿਕ ਤਰੀਕੇ ਨਾਲ ਡਿਊਟੀਆਂ ਲਾ ਕੇ ਪਿੰਡ ਵੰਡਾਂਗੇ ਕਿ ਆਹ 20 ਪਿੰਡਾਂ ਦੀ ਜ਼ਿੰਮੇਵਾਰੀ ਇਸ ਹਲਕੇ ਦੀ ਹੈ, 20 ਪਿੰਡਾਂ ਦੀ ਇਸ ਡਿਊਟੀ ਹੈ। ਅਸੀਂ ਸਾਰੇ ਪੰਜਾਬ ਨੂੰ ਮੈਪ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਹੈ ਕਿ ਅਗਲੇ 5-7 ਦਿਨਾਂ ਦੇ ਅੰਦਰ ਸਾਨੂੰ ਐਗਜ਼ੈਕਟ ਪਤਾ ਲੱਗ ਜੂ ਕਿਹੜੇ ਪਿੰਡਾਂ ਦੀ ਕਿੰਨੀ ਜ਼ਮੀਨ ਹੈ ਤੇ ਕਿੰਨੇ ਦੇ ਰੇਤਾ ਕਰਨਾ ਹੈ। ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਪੂਰੇ ਪੰਜਾਬ ਦੇ ਉੱਤੇ, ਡੀਜ਼ਲ ਆਪਣਾ ਪਾ ਕੇ।
ਜਿਹੜਾ ਵੱਡਾ ਸਵਾਲ ਹੈ, ਇੰਟੈਲੈਕਚੁਅਲ ਵਰਗ ਅੱਜ ਇਹ ਪੁੱਛ ਰਿਹਾ ਕਿ ਡੈਮ ਸਿਕਿਉਰਿਟੀ ਤੇ ਡੈਮਸ ਨੂੰ ਲੈ ਕੇ ਪ੍ਰਬੰਧ ਹੈ ਜਿਹੜਾ, why not ਉਹ ਪੰਜਾਬ ਸੂਬਾ ਆਪਦੇ ਹੱਥ 'ਚ 100% ਕਿਉਂ ਨਹੀਂ ਲੈਂਦਾ? ਜੇ ਅਸੀਂ ਪਾਣੀ ਤਕਰੀਬਨ 30% ਤੋਂ ਘੱਟ ਵਰਤ ਰਹੇ ਹਾਂ, ਬਿਜਲੀ 30% ਤੋਂ ਘੱਟ ਵਰਤ ਰਹੇ ਹਾਂ, ਫਿਰ ਡੈਮਸ ਵੀ ਸਾਡੇ ਕੋਲੇ ਕਿਉਂ ਨਹੀਂ ਹੋਣ? ਅਸੀਂ ਪਾਣੀ ਵੀ ਵਰਤੀਏ, ਬਿਜਲੀ ਵੀ ਵਰਤੀਏ ਤੇ ਡੈਮ ਵੀ ਕੰਟਰੋਲ ਸਾਡੇ ਕੋਲ ਰਹੇ।
ਜਿਹੜਾ ਵੱਡਾ ਗੱਲ ਹੈ ਨਾ, ਪੰਜਾਬ ਨਾਲ ਆਜ਼ਾਦੀ ਦੇ ਬਾਅਦ ਲਗਾਤਾਰ ਧੱਕਾ ਹੁੰਦਾ ਰਿਹਾ ਹੈ। ਜੇ ਪਾਣੀ ਇੱਕ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ, ਪਾਣੀ ਉਹਦਾ ਹੈ।
ਰਿਪੇਰੀਅਨ ਕਾਨੂੰਨ।
ਰਿਪੇਰੀਅਨ ਕਾਨੂੰਨ ਹੈ। ਕੱਲਾ ਪੰਜਾਬ ਹੈ ਦੁਨੀਆ ਵਿੱਚ ਤੇ ਹਿੰਦੁਸਤਾਨ ਦੇ ਕਿਸੇ ਵੀ ਸੂਬੇ ਵਿੱਚ ਜਿੱਥੇ 75% ਪਾਣੀ ਪੰਜਾਬ ਦਾ ਦਰਿਆ ਦਾ ਰਾਜਸਥਾਨ ਤੇ ਹਰਿਆਣੇ ਦਿੱਤਾ, ਆਪਣੇ ਕੋਲ ਕੱਲਾ 25% ਛੱਡਿਆ ਇਹਨਾਂ ਨੇ। ਹੁਣ ਜਦੋਂ ਨੁਕਸਾਨ ਹੋਇਆ ਹੈ, ਨੁਕਸਾਨ 100% ਆਪਣਾ ਹੁੰਦਾ ਹੈ।
ਬਿੱਲ ਭੇਜਣਾ ਚਾਹੀਦਾ ਹੈ?
ਬਿੱਲ ਨਹੀਂ।
ਰਾਜਸਥਾਨ, ਹਰਿਆਣੇ, ਦਿੱਲੀ ਨੂੰ ਇਹ ਨੁਕਸਾਨ ਦਾ ਖਰਚਾ ਭੁਗਤਣਾ ਚਾਹੀਦਾ?
ਅਸੀਂ ਕੋਈ ਮੰਗਤੇ ਨਹੀਂ ਹੈ, ਸਾਨੂੰ ਤਾਂ ਆਪਣਾ ਪਾਣੀ ਦੇ ਦਿਓ, ਅਸੀਂ ਤਾਂ ਆਪਣੇ ਪਾਣੀ ਵਾਪਸ ਲਵਾਂਗੇ। ਕਿਉਂਕਿ ਇਹਨਾਂ ਦੀ ਤੁਸੀਂ ਦੇਖ ਲਓ, ਇੰਨੀ ਵੀ ਦੇਖੋ, ਇੰਨੀ ਵੀ ਉਹਨਾਂ ਦੇ ਦਿਮਾਗ 'ਚ ਕੋਈ ਉਹ ਨਹੀਂ ਹੈ ਕਿ ਐਡਾ ਨੁਕਸਾਨ ਹੋਇਆ ਕਿ ਹਰਿਆਣੇ ਦਾ ਕੋਈ ਮੁੱਖ ਸਰਕਾਰ ਨੇ ਕੋਈ ਕਿਹਾ।
ਆਮ ਲੋਕ ਆਏ ਹੈ।
ਹਿੰਦੁਸਤਾਨ ਨੇ ਨਹੀਂ, ਆਮ ਲੋਕ।
ਆਮ ਲੋਕ ਆਏ ਹਰਿਆਣੇ ਦੇ।
ਆਮ ਹੈ, ਉਹ ਵੀ ਆਪਣੇ ਸਿੱਖ ਭਰਾ ਉੱਥੇ ਰਹਿੰਦੇ, ਉਹ ਆਏ ਹੈ।
ਹਰਿਆਣੇ ਦੇ ਲੋਕ ਆਏ।
ਕੋਈ ਦੱਸੋ, ਸਰਕਾਰ ਤਰਫੋਂ, ਹਰਿਆਣੇ ਦੀ, ਰਾਜਸਥਾਨ ਤਰਫੋਂ ਜਾਂ ਸੈਂਟਰ ਸਰਕਾਰ ਤਰਫੋਂ ਕੋਈ ਆਇਆ ਕਿ ਅਸੀਂ ਇਹ ਮਦਦ ਕਰਾਂਗੇ? ਆਹ ਜਿਹੜੇ ਬੰਨ੍ਹ ਬੰਨ੍ਹਦੇ ਹੈ, ਆਪਣੇ ਲੋਕਾਂ ਨੇ ਬੰਨ੍ਹੇ।
Do you advocate for dams?
ਇਹਨਾਂ ਸਰਕਾਰ
ਜਿਹੜੇ ਡੈਮਸ ਨੇ ਉਹ ਪੰਜਾਬ ਦੇ ਕੋਲ ਆਉਣੇ ਚਾਹੀਦੇ। ਜੇ ਨਰਮਦਾ ਦਾ ਕਾਵੇਰੀ ਦੇ ਫੈਸਲੇ ਰਿਪੇਰੀਅਨ ਕਾਨੂੰਨ ਦੇ ਹਿਸਾਬ ਤੇ ਨੇ, ਤਾਂ ਫਿਰ ਇਹ ਕਿਉਂ ਨਹੀਂ ਹੈ? BBMB ਕਿਉਂ ਨਹੀਂ ਹੈ?
ਮੈਂ ਉਹੀ ਕਹਿ ਰਿਹਾ, ਆ ਸਾਰਾ ਕੰਟਰੋਲ ਆਪਣੇ ਕੋਲੇ ਚਾਹੀਦਾ ਹੈ। ਤੇ ਜਦੋਂ ਆਪਣੀ ਸਰਕਾਰ ਸੀ, ਆਪਣੇ ਕੋਲੇ ਸੀ।
ਤੁਸੀਂ ਫਾਈਟ ਕਰੋਗੇ ਇਹਦੇ ਵਾਸਤੇ?
100%।
ਅਕਾਲੀ ਦਲ ਮੋਰਚੇ ਲਾਊਗਾ ਕਿ ਪਾਣੀ ਤੇ ਡੈਮ ਸਾਡੇ ਹੱਥ 'ਚ?
ਮੈਂ ਤਾਂ ਆ ਵੀ ਕਹਿਣਾ ਚਾਹਣਾ, ਅਕਾਲੀ ਦਲ ਹੁਣ ਲੜਾਈ ਲੜੂਗਾ ਕਿ ਜਿਹੜਾ ਪਾਣੀ ਰਾਜਸਥਾਨ ਨੂੰ ਦੇ ਰਿਹਾ ਤੇ ਹਰਿਆਣਾ ਦੇਣਾ, ਉਹ ਅਸੀਂ ਬੰਦ ਕਰਾਂਗੇ।
ਬੰਦ ਕਰੋਗੇ? ਵੱਡੀ ਸਟੇਟਮੈਂਟ ਹੈ ਤੁਹਾਡੀ। ਤੁਹਾਡੀ ਸਰਕਾਰ 'ਚ ਪਹਿਲਾਂ ਜਾਂਦਾ ਰਿਹਾ।
ਕਿਉਂਕਿ ਆ ਨੁਕਸਾਨ ਸਾਡਾ ਹੁੰਦਾ ਹੈ। ਕਾਨੂੰਨ ਕਹਿੰਦਾ ਹੈ, ਦੁਨੀਆ ਦਾ ਕਾਨੂੰਨ, ਜਾਂ ਤਾਂ ਸਾਨੂੰ ਉੱਥੇ ਕੋਈ ਦੇਣ ਕੁਛ, ਅਸੀਂ ਆਪਣੇ ਟਿਊਬਵੈੱਲ ਖਰਚ ਕੇ ਆਪਾਂ 600-600 ਫੁੱਟ ਤੇ ਪਾਣੀ ਲੈ ਗਏ ਆ। ਆਪਣੇ ਕਿਸਾਨ ਬਿਜਲੀ, ਆਪਣੀ ਸਰਕਾਰ ਦੀ ਬਿਜਲੀ ਜਾਂਦੀ ਹੈ, 15,000 ਕਰੋੜ ਰੁਪਏ ਬਿਜਲੀ ਦੇ ਅਸੀਂ ਦਿੰਦੇ ਹਾਂ ਟਿਊਬਵੈੱਲਾਂ ਵਾਸਤੇ, ਪਰ ਪਾਣੀ ਆਪਣਾ, ਜੇ ਆਪਣਾ ਪਾਣੀ 75% ਆਪਣੇ ਕੋਲ ਰਹਿ ਜੇ ਨਾ, ਸਾਨੂੰ ਟਿਊਬਵੈੱਲਾਂ ਦੀ ਲੋੜ ਹੈ ਤੇ ਨਾਲ ਫਿਰ ਅਸੀਂ ਪੱਕਾ ਪ੍ਰਬੰਧ ਕਰਕੇ ਨਹਿਰਾਂ ਕੱਢ ਕੇ।
ਸਰ, ਇੱਕ ਅਧਿਕਾਰਕ ਬਿਆਨ, ਟੈਕਨੀਕਲ ਗੱਲ ਹੈ, BBMB ਨੇ ਕਿਹਾ ਕਿ ਜਿਹੜਾ ਹਰਿਆਣੇ ਨੇ ਪਾਣੀ ਮੰਗਿਆ ਸੀ, 4500 ਕਿਊਸਿਕ ਸੀ ਸ਼ਾਇਦ ਸਿਰਫ ਹੀ, ਜੇ ਉਦੋਂ ਛੱਡ ਦਿੱਤਾ ਹੁੰਦਾ, ਪਾਣੀ ਹੇਠਾਂ ਆ ਜਾਂਦਾ, ਇੰਨਾ ਨੁਕਸਾਨ ਨਹੀਂ ਸੀ ਹੋਣਾ।
ਆ ਤਾਂ ਜਾਣ ਕੇ ਟਿਚਰਾਂ ਕਰਦੇ ਆ। ਉਹ 2 ਮਹੀਨੇ ਦੀ ਗੱਲ ਹੈ ਪਾਣੀ ਦਾ ਉਹਦੇ ਬਾਅਦ ਵੀ ਲੈਵਲ ਤਾਂ ਹੌਲੀ ਹੌਲੀ ਕੀ ਹੁੰਦਾ, ਜਦੋਂ ਸਰਕਾਰ ਹੁੰਦੀ ਸੀ, ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਅਸੀਂ ਜਨਵਰੀ ਮਹੀਨੇ ਚ ਬਾਦਲ ਸਾਹਿਬ ਮੀਟਿੰਗ ਸੱਦ ਲੈਂਦੇ ਸੀ ਸਾਰੇ ਡਿਪਾਰਟਮੈਂਟਾਂ ਦੀ, ਇਰੀਗੇਸ਼ਨ ਦੀ, ਤੇ ਉਦੋਂ ਡਿਸਾਈਡ ਕਰਦੇ ਕਿ ਫਲੱਡ ਕਿੱਥੇ ਕਿੱਥੇ ਕਮਜ਼ੋਰੀ ਹੈ।
ਜੀ।
ਉਦੋਂ ਹੀ ਪੈਸਾ ਦੇ ਕੇ ਸਾਰੇ ਅਸੀਂ ਡੈਮ ਨੂੰ ਸਿਕਿਉਰ ਕਰਦੇ ਸੀ, ਸਾਰੇ ਕਨਾਲ ਸਿਸਟਮ, ਜਿਹੜੇ ਡਰੇਨੇਜ ਸਿਸਟਮ ਨੂੰ ਸਾਫ਼ ਕਰਦੇ ਸੀ, ਆ ਬੰਦ ਨੂੰ ਤਕੜੇ ਕਰ ਲੈਂਦੇ ਸੀ, ਤਾਂ ਹੀ ਆਪਾਂ ਬਚੇ ਰਹੇ।
ਇਸ ਸਰਕਾਰ 'ਚ ਨਹੀਂ ਹੋਏ?
ਸਰਕਾਰ ਦੇ ਪਿਛਲੇ 4 ਸਾਲਾਂ 'ਚ ਮੀਟਿੰਗ ਨਹੀਂ ਹੋਈ, 4 ਸਾਲਾਂ 'ਚ। ਦੇਖੋ, ਉਹਦੇ ਨਾਲ ਕਿੰਨਾ ਵੱਡਾ ਨੁਕਸਾਨ ਹੋ ਗਿਆ ਕਿ 4 ਸਾਲਾਂ 'ਚ ਮੀਟਿੰਗ ਨਹੀਂ ਹੋਈ। ਐਂਡ ਮੈਂ ਕਹਿੰਦਾ ਵੱਡੇ ਦੋਸ਼ੀ ਆ ਪੰਜਾਬ ਦੀ ਝਾੜੂ ਵਾਲੀ ਸਰਕਾਰ ਹੈ। ਆ ਜਿਹੜਾ ਆਪਣਾ ਹਰਗੋਬਿੰਦ ਇੱਥੋਂ ਦਾ ਜਿਹੜਾ, ਉਹ 6 ਮਹੀਨੇ ਪਹਿਲੇ ਇੰਜੀਨੀਅਰ ਨੇ ਲਿਖਤਾ ਸੀ ਇਹਨਾਂ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਸਾਨੂੰ ਪੈਸਾ ਦਿਓ, ਸਟਰੈਂਥਨਿੰਗ ਵਾਸਤੇ, ਕਮਜ਼ੋਰ ਹੋ ਗਿਆ, ਪਰ ਨਹੀਂ ਦਵਾਨੀ ਦਿੱਤੀ ਤੇ ਅੱਜ ਰੁੜ ਗਿਆ। ਆ ਸਾਰਾ ਮਾਝਾ ਡੁੱਬਿਆ ਉਸ ਕਰਕੇ ਹੈ।
ਇੱਥੇ ਵੀ 3 ਵਜੇ ਰਾਤ ਪਾਣੀ ਛੱਡਿਆ।
ਤਾਂ ਮੈਂ ਜੀ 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 ਮੇਰਾ ਆਖਰੀ ਸਵਾਲ ਹੈ ਸੁਖਬੀਰ ਜੀ ਕਿ ਤੁਹਾਡੀਆਂ ਦੋ ਵੱਡੀਆਂ ਸਟੇਟਮੈਂਟਸ ਹੈ ਕਿ ਇੱਕ ਤਾਂ ਅਸੀਂ ਕੰਕਰੀਟ ਦਾ ਇਹ ਕਰ ਦਿਆਂਗੇ ਜਿਵੇਂ ਸੜਕਾਂ ਬਣਾਈਆਂ, ਔਰ ਰਾਜਸਥਾਨ ਤੇ ਹਰਿਆਣੇ ਨੂੰ ਹੁਣ ਪਾਣੀ ਜੇ ਤੁਹਾਡੀ ਸਰਕਾਰ ਆਉਂਦੀ ਹੈ ਨਹੀਂ ਦੇਵਾਂਗੇ।
100 ਐਗਰੀਮੈਂਟ ਦਿੱਤੀ ਸੀ।
ਔਰ ਇਹ
ਮੈਂ ਬੜਾ ਕਲੀਅਰ ਹੈ ਨਾ, ਇੱਥੇ ਐਸਵਾਈਐਲ ਕਨਾਲ ਬਣੂਗੀ। ਤੁਸੀਂ ਦੇਖ ਲਓ, ਜਮਨਾ ਦਾ ਪਾਣੀ ਕੀ ਸਾਨੂੰ ਦਿੰਦੇ ਆ?
ਜਮਨਾ ਤਾਂ ਆਪਦੀ ਹਰਿਆਣੇ ਵਿੱਚ ਦੀ, ਕਿਸੇ ਨੂੰ ਦਿੰਦੇ ਆ?
ਤੁਹਾਡੀ اک
ਉੱਥੇ ਜਮਨਾ ਦੀ ਸਾਰਾ ਪਾਣੀ ਉੱਥੇ ਰਾਜਸਥਾਨ ਨੂੰ ਕਿਉਂ ਨਹੀਂ ਦਿੰਦੇ? ਕਿਸੇ ਦੱਸੋ, ਜਮਨਾ ਦਾ ਪਾਣੀ ਕਿਸੇ ਹੋਰ ਸੂਬੇ ਕੋਲ ਜਾਂਦਾ ਹੈ? ਹੁਣ ਆਪਣਾ ਪਾਣੀ ਨੁਕਸਾਨ ਸਾਡਾ, ਹੁਣ ਅਕਾਲੀ ਦਲ ਇਸ ਕੰਮ ਤੇ ਡਟੂਗਾ।
ਤੁਹਾਡੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕਿਹਾ ਜਾ ਰਿਹਾ ਕਿ ਤੁਹਾਡਾ ਹੀ ਬੰਦਾ ਸੀ ਜਿਹਦੇ ਨਾਲ ਫੋਟੋ ਕਰਾਈ ਹੈ ਤੁਸੀਂ, ਉਹ ਟਰੈਕਟਰ ਤੇ ਬੈਠਾ ਨਜ਼ਰ ਆ ਰਿਹਾ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ।
ਕਿਉਂਕਿ ਫੋਟੋਆਂ ਦੇ ਡਰਾਮੇ ਬਹੁਤ ਹੋ ਰਹੇ ਆ, ਗਾਰੇ 'ਚ ਫੋਟੋਆਂ।
ਮੈਂ ਡਰਾਮਾ ਕਰਨ ਦਾ ਬੰਦਾ ਹੀ ਨਹੀਂ। ਦੇਖੋ, ਮੈਂ ਨਾ ਡਰਾਮਾ ਜ਼ਿੰਦਗੀ 'ਚ ਕੀਤਾ ਹੈ। ਹੁਣ ਜਿਹੜੇ ਦੂਜੇ ਬੰਦੇ ਆ, ਘਬਰਾਏ ਬੈਠੇ ਆ, ਤੇ ਮੈਂ ਉਹਨਾਂ ਦਾ ਜਵਾਬ ਵੀ ਨਹੀਂ ਦੇਣਾ। ਇਹ ਜਿਹੀ ਗੱਲ ਤਾਂ ਮੈਂ ਉਹਨਾਂ ਦਾ ਜਵਾਬ ਦੇਣਾ।
ਤੁਸੀਂ ਨਹੀਂ ਗਾਰੇ 'ਚ ਵੜੇ, ਤੁਸੀਂ ਕਹੀ ਨਹੀਂ ਚੱਕੀ।
ਦੇਖੋ, ਲੀਡਰਾਂ ਦਾ ਕੰਮ ਹੈ ਸੇਵਾ ਕਰਨਾ, ਡਰਾਮੇ ਕਰਨਾ ਨਹੀਂ।
ਹਾਂਜੀ ਬਾੜਵਾ ਜੀ। ਹਾਂਜੀ, ਮੈਂ ਇੱਕ ਇੱਥੇ ਆਮ ਆਦਮੀ ਹਾਂ, ਪਰ ਅੱਜ ਤੱਕ ਇਸ ਇਲਾਕੇ 'ਚ ਚਾਹੇ ਤੀਲੇ ਤੋਂ ਲੈ ਕੇ ਤੇ ITI ਤੱਕ ਜਾਂ ਕੋਈ ਹੈਲਥ ਤੱਕ ਬਣਿਆ ਤੇ ਵੱਡੇ ਬਾਦਲ ਸਾਹਿਬ ਦੇ ਨੇ, ਨਹੀਂ ਤਾਂ ਇਲਾਕੇ ਤੁਸੀਂ ਆ ਨਹੀਂ ਸਕਦੇ, ਬਾਦਲ ਸਾਹਿਬ ਹੀ ਨਹੀਂ ਆ ਸਕਦੇ ਉਹ।
ਅੱਛਾ, ਆਵਾਮ ਵੀ ਲੱਗਦਾ ਖੁਸ਼ ਨਜ਼ਰ ਆ ਰਹੀ ਹੈ ਬਾਦਲ ਸਾਹਿਬ ਤੋਂ।
ਹਾਂ, ਬਾਦਲ ਸਾਹਿਬ ਕਹਿ ਰਹੇ ਨੇ ਕਿ ਬਈ ਅਸੀਂ ਕੰਮ ਕਰਵਾਏ ਨੇ, ਕੰਕਰੀਟ ਵਾਲੀਆਂ ਸੜਕਾਂ ਬਣਵਾਈਆਂ ਨੇ ਔਰ ਬਿਜਲੀ ਦਾ ਕਾਫੀ ਕੰਮ ਕੀਤਾ ਹੈ। ਤੇ ਹੁਣ ਪੰਜਾਬ ਵਾਲੇ ਦੱਸ ਸਕਦੇ ਨੇ ਬਈ ਬਾਦਲ ਸਾਹਿਬ ਨੇ ਕਿੰਨਾ ਕੰਮ ਕੀਤਾ ਹੈ ਪੰਜਾਬ ਵਾਸਤੇ।
ਬੰਦਾ ਤੇ ਸਹੀ ਲੱਗ ਰਿਹਾ ਸੀ ਗੱਲਬਾਤ।
ਅੱਛਾ, ਵੈਸੇ ਅਸੀਂ ਵੀ ਮਤਲਬ ਜਿਹੜਾ ਮੀਡੀਆ 'ਚ ਖਬਰਾਂ ਸੁਣਦੇ ਸਾਂ ਨਾ, ਇਹਨਾਂ ਦਾ ਨਾਮ ਇੱਥੇ ਪੰਜਾਬ 'ਚ ਵੀ ਲਿਆ ਜਾਂਦਾ ਸੀ, ਲਹਿੰਦੇ ਵੱਲ। ਔਰ ਹੋ ਸਕਦਾ ਕਿ ਇਹਨਾਂ ਨੇ ਅੱਛੇ ਕੰਮ ਕੀਤੇ ਹੋਣ, ਇਹ ਤੇ ਹੁਣ ਦੱਸ ਸਕਦੇ ਨੇ। ਬਾਕੀ ਆਪਣੇ ਵਿਊਅਰਸ ਵੇਖਣ ਵਾਲੇ, ਆਪਣੇ ਸਾਰੇ ਭਰਾ ਜਿਹੜੇ ਨੇ, ਉਹ ਦੱਸ ਸਕਦੇ ਨੇ ਵੀ ਇਹਨਾਂ ਨੇ ਕਿੰਨਾ ਕੰਮ ਕੀਤਾ ਪੰਜਾਬ 'ਚ। ਬਾਕੀ ਇਹ ਵੇ ਕਿ ਪੋਲੀਟੀਸ਼ੀਅਨਸ ਜਿੰਨੇ ਵੀ ਹੁੰਦੇ ਨੇ ਨਾ, ਇਹ ਉਹਨਾਂ ਦੀ ਜ਼ਰੂਰਤ ਹੁੰਦੀ ਹੈ ਕਿ ਤੁਸੀਂ ਜਾ ਕੇ ਕੋਈ ਨਾ ਕੋਈ ਪਬਲਿਸਿਟੀ ਸਟੰਟ ਕਰਨਾ ਹੁੰਦਾ ਹੈ, ਥੋੜਾ ਵਾਇਰਲ ਹੋਣ ਵਾਸਤੇ, ਲੋਕਾਂ 'ਚ ਸ਼ੋਅ ਹੋਣ ਵਾਸਤੇ, ਭਾਵੇਂ ਉਹ ਬੰਦਾ ਜਿਵੇਂ ਦਾ ਵੀ ਹੈ, ਉਹ ਕੰਮ ਕਰਵਾਂਦਾ ਹੈ ਜਾਂ ਨਹੀਂ ਕਰਵਾਂਦਾ। ਅਗਰ ਫਰਜ਼ ਕਰੋ ਇਹ ਗਏ ਨੇ, ਇਹਨਾਂ ਤੇ ਹੁਣ ਇਹ ਸਵਾਲ ਪੁੱਛ ਰਹੇ ਨੇ, ਠੀਕ ਹੈ, ਅਗਰ ਗਏ ਵੀ ਨੇ ਤੇ ਠੀਕ ਕੀਤਾ ਹੈ, ਅਗਰ ਪਬਲਿਸਿਟੀ ਕਰ ਵੀ ਰਹੇ ਨੇ ਆਪਣੀ ਤੇ ਠੀਕ ਹੈ, ਲੇਕਿਨ ਅਸਲ ਗੱਲ ਤੇ ਇਹ ਵੇ ਕਿ ਇਹਨਾਂ ਨੇ ਕੰਮ ਕਿੰਨੇ ਕਰਾਏ ਨੇ ਪੰਜਾਬ ਵਾਸਤੇ, ਮੈਟਰ ਇਹ ਕਰਦਾ ਹੈ।
ਤੁਸੀਂ ਤਸਵੀਰ ਖਿੱਚੀ ਆਪਣੇ
ਬਾਕੀ ਹਰਿਆਣੇ ਦਾ ਜਿਹੜਾ ਪਾਣੀ ਹੈ, ਇਹ ਜਿਵੇਂ ਗੱਲ ਕਰ ਰਹੇ ਨੇ, ਉਹ ਪਾਣੀ ਦੀ ਤਕਸੀਮ ਕਿਵੇਂ ਹੁੰਦੀ ਹੈ, ਇਹ ਤੇ ਸਾਨੂੰ ਇੰਨੀ ਇਨਫੋਰਮੇਸ਼ਨ ਨਹੀਂ ਚੜ੍ਹਦੇ ਪੰਜਾਬ ਵੱਲੋਂ। ਬਾਕੀ ਇਹ ਵੇ ਕਿ ਪਾਕਿਸਤਾਨ 'ਚ ਤੇ ਇਰਸਾ ਇੱਕ ਅਦਾਰਾ ਹੈ ਜਿਹੜਾ ਪਾਣੀ ਦੀ ਤਕਸੀਮ ਕਰਦਾ ਹੈ ਤਮਾਮ ਸੂਬਿਆਂ ਨੂੰ, ਔਰ ਉਹਨਾਂ ਨੂੰ ਉਹਨਾਂ ਦੇ ਹਿੱਸੇ ਦਾ ਜਿਵੇਂ ਜਿਵੇਂ ਤਕਸੀਮ ਹੋਈ, ਉਹਦੇ ਬਰਾਬਰ ਉਹਨਾਂ ਨੂੰ ਪਾਣੀ ਤਕਸੀਮ ਕਰਕੇ ਦਿੰਦਾ ਹੈ। ਬਾਕੀ ਇਹ ਵੇ ਕਿ ਕਿਸੇ ਸੂਬੇ ਨੂੰ ਜਿਹੜਾ, ਸਪੈਸ਼ਲੀ ਪੰਜਾਬ ਹੈ, ਇੱਕ ਜ਼ਰਈ ਸੂਬਾ ਹੈ, ਤਗੜਾ ਸੂਬਾ ਹੈ ਚੜ੍ਹਦਾ ਪੰਜਾਬ, ਔਰ ਬਹੁਤ ਅੱਛੀ ਉਹਦੇ ਵਿੱਚੋਂ ਫਸਲ ਲਈ ਜਾਂਦੀ ਹੈ, ਤੇ ਉਹਨਾਂ ਨੂੰ ਪਾਣੀ ਵੀ ਮਿਲਣਾ ਚਾਹੀਦਾ ਹੈ, ਉਹਨਾਂ ਦੇ ਹੱਕ ਦਾ ਵੀ ਜਿਹੜਾ ਪੂਰਾ ਪਾਣੀ ਉਹਨਾਂ ਨੂੰ ਮਿਲਣਾ ਚਾਹੀਦਾ।
ਸਹੀ ਗੱਲ ਹੈ।
ਚਲੋ ਜੀ, ਸੁਖਬੀਰ ਸਿੰਘ ਬਾਦਲ ਕਿਵੇਂ ਦੇ CM ਰਹੇ ਨੇ, ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹਨਾਂ ਦੀ ਹਕੂਮਤ ਕਿਵੇਂ ਸੀ।
ਅਕਾਲੀ ਦਲ ਪਾਰਟੀ ਦਾ ਇਹਨਾਂ ਦੀ।
ਹਾਂ ਬਿਲਕੁਲ, ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ।